ਹਾਂਜੀ, ਲਓ ਜੀ, ਪੌਣੇ ਗਿਆਰਾਂ ਹੋ ਗਏ ਤਾਂ ਆਪਾਂ ਕਰਦੇ ਬਲੌਗ ਸ਼ੁਰੂ। ਆਪਾਂ ਚੱਲ ਗਏ ਦੁਕਾਨ ਤੇ, ਤੇ ਮੈਂ ਕਿਹਾ ਵੀ ਜਦੋਂ ਰੋਟੀ ਪਾਣੀ ਖਾਣਾ ਹੋਇਆ ਤਾਂ ਫਿਰ ਆਵਾਜ਼ ਮਾਰ ਲਿਓ। ਹਾਂਜੀ, ਕਰੋ ਜੀ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Hp nandra vlogs. ਚਲੋ ਜੀ, ਕਰਦੇ ਆ ਨਾਸ਼ਤਾ।
ਹੋਰ ਜੀ, ਸਭ ਤੋਂ ਪਹਿਲਾਂ ਨਾਸ਼ਤੇ ਦੀਆਂ ਤਿਆਰੀਆਂ ਦੇਖੋ ਜੀ, ਸਾਰੇ ਬੈਠੇ ਆ। ਤੇ ਪਲਕ ਨੇ ਵੀ ਅੱਜ ਛੁੱਟੀ ਕੀਤੀ ਹੈ ਸਕੂਲੋਂ, ਹਨਾ? ਥੋੜੀ ਨਹੀਂ, ਸਕੂਲੇ ਛੁੱਟੀ ਕੀਤੀ, ਉਹਦੇ ਥੋੜੀ ਜਿਹੀ ਦਰਦ ਜਿਹੀ ਹੁੰਦੀ ਸੀਗੀ, ਪਤਾ ਨਹੀਂ ਬੱਖੀ ਦੇ ਵਿੱਚ ਕੋਈ ਨਾੜ ਚੜ ਗਈ ਜਾਂ ਕੀ ਹੋਇਆ ਆ, ਤੇ ਬੈਗ ਲੈ ਕੇ ਉੱਪਰ ਚੜ੍ਹਨਾ ਔਖਾ ਹੋ ਜਾਣਾ ਸੀ ਬਹੁਤ ਜ਼ਿਆਦਾ।
ਦੋ ਰੱਖ ਲਓ ਪਰੌਂਠੀਆਂ ਮੂਲੀ ਵਾਲੀਆਂ।
ਚਲੋ ਦੇਖਦੇ ਆ ਕੀ ਕਰਦੀ ਆ ਇਹ। ਹਾਂਜੀ, ਕਿੱਦਾਂ ਜੀ, ਹਟੀ ਦਰਦ ਮਾੜੀ ਮਾੜੀ ਇੱਥੋਂ ਆ? ਕੋਈ ਗੱਲ ਨਹੀਂ ਪੁੱਤ, ਹੋ ਜਾਣੀ ਸਹੀ ਹੌਲੀ ਹੌਲੀ ਹੈ। ਤੇ ਅੱਜ ਰੈਸਟ ਕਰੀ, ਅੱਜ ਜ਼ਿਆਦਾ ਟੱਪੀ ਟੁੱਪੀ ਨਾ, ਅੱਛਾ? ਤੇ ਨਾ ਹੀ ਪੇਂਟਿੰਗ ਪੂੰਟਿੰਗ ਕਰੀ, ਬਹਿ ਕੇ ਆਰਾਮ ਨਾਲ ਜ਼ਿਆਦਾ ਰੈਸਟ ਕਰੀ ਆਪਣੀ, ਫੇਰ ਹੋਊਗੀ ਸਹੀ। ਹਾਂਜੀ ਭਾਜੀ, ਤੁਸੀਂ ਕਿੱਧਰ? ਮੱਖਣ, ਠੀਕ ਹੈ ਜੀ। ਇਹ ਪਾਠ ਲਾ ਦਈਏ ਆਪਾਂ ਯਾਰ। ਚਲ ਹਾਂਜੀ, ਪੱਲੂ ਪਈ ਆ ਮਾੜੀ ਮਾੜੀ, ਕਹਿੰਦੀ ਮੇਰੇ ਹੱਡੀ ਆ ਦਰਦ ਹੁਣ।
ਯਾਰ ਪਹਿਲਾਂ ਦਵਾਈ ਲਿਆ ਕੇ ਦਈਏ ਜਾ ਕੇ।
ਲਾ ਦਵਾਈ ਪਹਿਲਾਂ ਲੈ ਕੇ ਦਈਏ। ਪਾਠ ਲਾਤਾ ਬਾਹਰ, ਪਾਠ ਲਾਇਆ ਨਹੀਂ ਤੁਸੀਂ ਅੱਜ?
ਰੋਟੀ ਖਾ ਕੇ ਪਹਿਲਾਂ ਹਨਾ।
ਹਾਂ ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ, ਫਿਰ ਦੇਖਦੇ ਆ ਅਗਲੇ ਦਾ ਕੀ ਪ੍ਰੋਗਰਾਮ ਆ। ਤੇ ਨਾਲੇ ਪੱਲੂ ਨੂੰ ਪਹਿਲਾਂ ਦਵਾਈ ਦਈਏ ਲਿਆ ਕੇ, ਹਨਾ? ਹੂੰ, ਚਲੋ ਠੀਕ ਆ ਜੀ, ਖਾਣੇ ਰੋਟੀ ਪਾਣੀ, ਫਿਰ ਮਿਲਦੇ ਆ ਹੁਣ। ਜੀ ਲਓ ਜੀ, ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਤੇ ਮੇਰੀ ਗੱਲ ਸੁਣ, ਆਪਾਂ ਚੱਲੀਏ ਪਹਿਲਾਂ ਦਵਾਈ ਲੈ ਦਈਏ ਇਹਨੂੰ। ਹਰਮਨ ਦਾ ਸਕੂਟਰੀ ਕੱਢ ਪਹਿਲਾਂ, ਬਾਅਦ ਚ ਟੋਕਰੀ ਰੱਖ ਕੇ ਆਈ ਉੱਪਰ ਫੇਰ ਹੈਂ। ਤੇ ਅਸੀਂ ਦਵਾਈ ਲੈ ਆਈਏ ਜਾ ਕੇ ਪਹਿਲਾਂ, ਫੇਰ ਬਾਕੀ ਦੇ ਕੰਮ ਬਾਅਦ ਚੋਂ ਕਰਦੇ ਆ, ਆ ਗਏ ਆਪਾਂ ਹੈ। ਚੱਲ ਪਹਿਲਾਂ ਕੋਠੇ ਬਾਹਰ ਆ ਜਾ ਓਏ ਪੁੱਤ। ਆਏ ਮਾਂ, ਅਸੀਂ ਦਵਾਈ ਲੈ ਕੇ ਆਏ। ਦਵਾਈ ਨਹੀਂ ਦਿੱਤੀ ਉਹਨੇ ਤੇਰੀ, ਕਹਿੰਦੇ ਦਵਾਈ ਨਹੀਂ ਦੇਣੀ ਹੈਗੀ। ਉਹਨਾਂ ਨੇ ਕੋਈ ਮਲਣ ਲਈ ਦਿੱਤੀ ਇੱਕ ਟਿਊਬ ਜੀ, ਤੇ ਇੱਕ ਉੱਤੇ ਲਾਉਣ ਵਾਸਤੇ ਦਿੱਤੀ ਕੋਈ, ਕਹਿੰਦੇ ਉੱਥੇ ਲਾ ਦਿਓ ਆਪੇ ਠੀਕ ਹੋ ਜਾਣਾ। ਓਏ ਸੋਰੀ ਸੋਰੀ ਸੋਰੀ, ਪਿੱਛੇ ਆ ਗਈ ਮੇਰੇ, ਮੈਂ ਪਿੱਛੇ ਆਉਣ ਲੱਗਾ ਸੀਗਾ ਯਾਰ। ਹਾਂਜੀ, ਟੋਕਰੀ ਰੱਖਿਆ ਹੈ ਤੇ ਮੈਂ ਜਾਣਾ ਦੁਕਾਨੇ ਫਿਰ, ਤੇ ਆਪਾਂ ਚੱਲਦੇ ਦੁਪਹਿਰ ਨੂੰ। ਮੈਂ ਪੁੱਛ ਕੇ ਆਉਣਾ ਮੈਡਮ ਨੂੰ ਵੀ ਕਿੰਨੇ ਕੁ ਵਜੇ ਆਈਏ ਅਸੀਂ, ਤੇ ਤੇਰਾ ਵੀ ਦਾੜ ਦਾ ਕੰਮ ਕਰਾ ਕੇ ਆਈਏ ਹੁਣ ਹੈ।
ਕੁੱਤੇ ਨੇ ਅੰਦਰ ਵੜ ਜਾਣਾ।
ਔਰ ਚਲੋ ਠੀਕ ਆ, ਮੈਂ ਜਾਣਾ ਦੁਕਾਨੇ ਫਿਰ। ਓਕੇ। ਹਾਂਜੀ, ਬੈਠੇ ਹੋ? ਕਿੱਧਰ ਗਏ? ਆ ਲੋ, ਪਤਾ ਗੱਲ ਹੈ, ਰਸ ਲਓ ਜੀ, ਉਹਨੂੰ ਦਿਓ ਬਣਾ ਕੇ ਚਾਹ ਚੂ। ਤੇ ਕੋਠੇ, ਉਹ ਕੋਠੇ ਕੀ ਕਰਦੇ?
ਕੀ ਹੋ ਗਿਆ? ਕਾਹਦਾ ਪੰਗਾ ਪੈ ਗਿਆ ਹੁਣ?
ਗਾਲਾਂ ਖਾਣੀਆਂ ਆ ਹੁਣ, ਹੋਰ ਕੁਛ ਨਹੀਂ ਆਏ ਨੇ।
ਹਾਂ ਹਾਂ, ਲੋ ਰਸ ਲਿਆਤੇ ਉਹਨੂੰ ਮੈਂ, ਤੇ ਚਲੋ ਤੁਸੀਂ ਹੁਣ ਫਿਰ ਕਰੋ ਕੰਮ ਤੇ ਮੈਂ ਜਾਣਾ ਦੁਕਾਨੇ।
ਹੂੰ ਇੱਧਰ ਹੂੰ ਹੂੰ ਲਓ ਜੀ, ਇੱਧਰ ਰੱਖੇ ਆ ਰਾਜਮਾ, ਅੱਜ ਬਣਾਵਾਂਗੇ ਅਸੀਂ ਰਾਜਮਾ ਚਾਵਲ। ਇੱਧਰ ਮਸਾਲਾ ਕਰ ਲਿਆ ਗ੍ਰੈਂਡ। ਆਂਟੀ ਕਰਦੇ ਪਏ ਝਾੜੂ ਪੋਚਾ। ਹਾਂਜੀ, ਝਾੜੂ ਪੋਚਾ। ਚਲੋ
ਲਓ ਜੀ, ਇੱਧਰ ਸਾਢੇ ਬਾਰਾਂ ਹੋ ਗਏ ਆ ਤੇ ਇੱਧਰ ਮਾਸੀ ਜੀ ਲਾ ਰਹੇ ਆ ਤੜਕਾ।
ਹੋਰ ਕੀ, ਮੈਂ ਕਿਹਾ ਲਾ ਲਈਏ, ਫਿਰ ਦਵਾਈ ਲੈਣ ਜਾਣਾ ਮੈਂ।
ਹਾਂ, ਅੱਜ ਅਸੀਂ ਬਣਾ ਰਹੇ ਆ ਰਾਜਮਾ ਰਾਜਮਾ ਚਾਵਲ, ਠੀਕ ਆ।
ਚਾਵਲ, ਹੂੰ
ਤੇ ਅੱਜ ਜਲਦੀ ਇਸ ਕਰਕੇ ਬਣ ਰਿਹਾ ਕਿਉਂਕਿ ਮਾਸੀ ਹੁਣੀ ਜਾਣਾ ਹੈ ਅੱਜ ਡੈਂਟਿਸਟ ਕੋਲ, ਹਨਾ, ਦਾੜ ਭਰਾਉਣੀ ਆ ਅੱਜ, ਤੇ ਉਹਦੇ ਕੋਲ ਟਾਈਮ ਲਿਆ ਹੈ ਢਾਈ ਵਜੇ ਤੋਂ ਬਾਅਦ
ਹੂੰ ਹੂੰ ਹਾਂ,
ਤੇ ਜਾਣਾ ਆ ਉੱਧਰ, ਤਾਂ ਕਰਕੇ।
ਢਾਈ ਵਜੇ ਤੋਂ ਬਾਅਦ ਕਹਿੰਦੇ ਜਦੋਂ ਮਰਜ਼ੀ ਆ ਜਾਈਏ।
ਹਾਂ, ਠੀਕ ਆ। ਤੇ
ਹੋਰ ਕੀ,
ਰਾਜਮਾ ਕੁੱਕਰ ਚ ਆ, ਸੀਟੀਆਂ ਲੱਗ ਗਈਆਂ ਰਾਜਮਾ ਨੂੰ, ਬਸ ਤੜਕਾ ਲਾਉਂਦੇ ਪਏ ਹੁਣ ਮਾਸੀ, ਹਨਾ।
ਹੋਰ ਕੀ। ਅਦਰਕ ਰੱਖਿਆ ਹੋਇਆ ਗ੍ਰੈਂਡ ਕਰਕੇ ਪਾ ਦੇਣਾ ਵਿੱਚ।
ਆਹ ਦੇਖੋ, ਅਦਰਕ ਛਿੱਲ ਕੇ ਗ੍ਰਾਈਂਡ ਕਰਕੇ ਜਿਹੜਾ ਰੱਖਿਆ ਸੀ, ਬਿਲਕੁਲ ਸਾਫ਼ ਆ ਤੇ।
ਹੋਰ ਕੀ, ਇਹ ਪਾ ਦੇਣਾ ਹੈ।
ਚਲੋ ਠੀਕ ਹੈ, ਮਿਲਦੇ ਆ ਫਿਰ ਤੜਕਾ ਲਾ ਲਈਏ।
ਕੌਣ ਆ?
ਕੋਠੇ ਤੇ?
ਨਾ ਥੱਲੇ।
ਅੱਛਾ ਅੱਛਾ, ਚਲੋ ਠੀਕ ਆ, ਫਿਰ ਮਿਲਦੇ ਆ। ਹਾਂਜੀ ਮਾਸੀ ਜੀ, ਲੱਗ ਗਿਆ ਤੜਕਾ?
ਹੋਰ ਹੋਰ ਬਸ ਮੈਂ ਕਿਹਾ ਚਾਵਲ ਵੀ ਰੱਖ ਦੇਵਾਂ।
ਠੀਕ ਆ, ਇੱਧਰ ਚਾਵਲ, ਇੱਧਰ ਮਸਾਲਾ ਦੇਖੋ ਰਾਜਮਾ ਦਾ।
ਮੈਂ ਚੱਲਦਾ ਭਾਈ ਬਹੁਤ ਇੰਨੀ।
ਇੱਧਰ ਚਾਹ ਵੀ ਬਣ ਗਈ ਆ ਤੇ ਮਾਸੀ ਚਾਹ ਪੀਣ ਲੱਗੇ ਹੁਣ। ਠੀਕ ਆ। ਆ ਇੱਧਰ ਚਾਵਲ ਤੇ ਜਿੰਨੇ ਪਾ ਕੇ ਰੱਖ ਦੇਣੇ ਪਹਿਲਾਂ।
ਹੋਰ ਪਹਿਲਾਂ ਥੋੜੀ ਦੇਰ ਭਿੱਜਣੇ ਪਾ ਦਿੰਨੀ ਆ।
ਠੀਕ ਆ, ਅੱਜ ਬਣ ਰਿਹਾ ਰਾਜਮਾ ਚਾਵਲ ਤੇ ਬਸ ਆਹ ਤਾਂ ਬਣ ਹੀ ਗਏ ਹਨਾ ਰਾਜਮਾ।
ਬਸ ਉਹ
ਚਲੋ ਠੀਕ ਆ, ਚਲੋ ਮਿਲਦੇ ਆ ਫਿਰ ਬਣਾ ਕੇ, ਹਨਾ।
ਹੋਰ ਬਣ ਜਾ।
ਠੀਕ ਆ, ਓਕੇ। ਲਓ ਜੀ, ਇੱਧਰ ਇੱਕ ਵੱਜ ਕੇ ਦਸ ਮਿੰਟ ਹੋ ਗਏ ਆ ਤੇ ਹਾਂਜੀ ਮਾਸੀ ਜੀ।
ਮੈਂ ਕਿਹਾ ਚਾਵਲ ਅੱਜ ਪਤੀਲੇ 'ਚ ਬਣਾ ਕੇ ਦੇਖੀਏ ਅੱਜ। ਮੈਂ ਕਈਆਂ ਨੂੰ ਦੇਖਿਆ ਪਤੀਲੇ 'ਚ ਬਣਾ ਦਿੰਦੇ ਆ,
ਹਾਂ, ਅੱਜ ਚਾਵਲ ਬਣ ਰਹੇ ਆ ਪਤੀਲੇ 'ਚ, ਦੇਖਦੇ ਆ ਕਿੱਦਾਂ ਦੇ ਬਣਦੇ ਆ ਨਾ।
ਪਤੀਲੇ 'ਚ ਬਣਾ ਕੇ ਦੇਖ ਲੈਂਦੇ ਆ। ਆਹੋ, ਤੇ
ਤੇ ਇੱਧਰ ਦਾਲ ਅਹ ਰਾਜਮਾ ਦੀ ਸਬਜ਼ੀ ਬਣ ਗਈ ਆ,
ਬਸ ਤਕਰੀਬਨ ਤਕਰੀਬਨ ਰਿੱਝਦੀ ਪਈ ਆ।
ਹਨਾ। ਬਹੁਤ ਵਧੀਆ ਮਹਿਕ ਆ ਰਹੀ ਹੈ ਸਬਜ਼ੀ ਦੀ, ਰਾਜਮਾ। ਠੀਕ ਆ, ਰੱਖੀਏ ਹੁਣ, ਫੇਰ ਦੇਖਦੇ ਆ ਦੇਖਦੇ ਆ ਕਿੱਦਾਂ ਦੇ ਬਣਦੇ ਆ ਜਿਹਦੇ ਵਿੱਚ।
ਬਸ ਲੱਗੀ ਮੈਂ ਹੁਣ।
ਖੁੱਲਾ ਹੀ ਆ।
ਹਾਂਜੀ, ਠੀਕ ਆ।
ਹੋਰ
ਜੀ ਢਾਈ ਵਜ ਚੱਲੇ ਆ, ਆਪਾਂ ਤਾਂ ਘਰ ਆ ਗਏ ਸੀ ਟਾਈਮ ਸਿਰ, ਪਰ ਘਰ ਕੋਈ ਗੈਸਟ ਆਇਆ ਸੀਗਾ ਤੇ ਇਸ ਕਰਕੇ ਫਿਰ ਬਲੌਗ ਬਣਾਇਆ ਨਹੀਂ ਅਸੀਂ। ਤੇ ਹੁਣ ਲੱਗੇ ਆ ਜੀ ਆਪਾਂ ਚਾਵਲ ਤੇ ਨਾਲ ਕੀ ਬਣਾਇਆ?
ਹੋਰ
ਰਾਜਮਾ। ਅੱਜ ਰਾਤੀ ਭੇਜ ਸੀਗੇ, ਹਾਂ, ਚਾਵਲ ਤੇ ਰਾਜਮਾ।
ਹਾਂ
ਚਲੋ ਜੀ, ਰੋਟੀ ਪਾਣੀ ਲੱਗੇ ਆ ਛਕਣ, ਫਿਰ ਦੇਖਦੇ ਆ।
ਹੋਰ ਦਾ ਸੂਟ, ਮੈਂ ਤਾਂ ਸੂਟ ਵੀ ਸੀਣਾ ਸੀਗਾ।
ਅੱਜ ਜਾਣਾ ਆਪਾਂ ਤੇਰੀ ਦਾੜ ਦਾ ਕੰਮ ਕਰਾਉਣ। ਮੈਂ ਪੁੱਛ ਕੇ ਆਇਆ ਸੀ ਉਹਨੂੰ ਉਹਨੂੰ ਤੇ ਇੱਕ ਵਾਰੀ ਫੋਨ ਕਰਦਾ ਉਹਨੂੰ ਮੈਂ। ਸੂਟ ਹੁਣ ਸੀ ਲਈ ਬਾਅਦ ਚੋਂ। ਕਿਹਦਾ ਆ?
ਕਿਸੇ ਦਾ ਦੇਣਾ, ਪਰਸੋਂ ਜਾਣਾ ਉਹਨਾਂ ਨੇ ਕਿਤੇ। ਕੱਲ ਪਹਿਲਾਂ ਟਾਈਮ ਲੱਗ ਗਿਆ ਟਾਈਮ।
ਆਹੋ, ਚੱਲ ਮੈਂ ਉਹਨੂੰ ਫੋਨ ਕਰਦਾ ਮੈਡਮ ਨੂੰ ਪਹਿਲਾਂ।
ਕੱਲ ਤਾਂ ਮੈਂ ਸੀ ਦੇਣਾ ਆ, ਮੈਂ ਮੈਂ ਬੈਠੀ, ਮੈਂ ਤਾਂ ਫੇਰ ਸੀ ਦੇਣਾ ਸੀ।
ਹੈ ਸੀ ਤਾਂ ਦੇਣਾ, ਮੈਨੂੰ ਪਤਾ ਤੇਰਾ। ਚੱਲ ਤੂੰ ਲੈ ਕੇ ਆ, ਫਿਰ ਮੈਂ ਮੈਡਮ ਨੂੰ ਮਾੜਾ ਫੋਨ ਕਰਕੇ ਪੁੱਛਦਾ ਇੱਕ ਵਾਰੀ ਵੀ ਅਸੀਂ ਆ ਜਾਈਏ ਹੁਣ। ਪੱਲੂ ਨਹੀਂ ਠੀਕ ਹੈਗੀ ਇੱਕ ਸਾਡੀ, ਇਹਨੂੰ ਅੱਜ ਪਤਾ ਨਹੀਂ ਕਿ ਦਰਦ ਜੀ ਹੋਣ ਡਈ ਆ।
ਦਵਾਈ ਤੁਸੀਂ ਖਾ ਦੇਣ ਹੈ
ਲਓ ਜੀ, ਆ ਨਾਲ ਨਾਲ ਦੇਖਦੇ ਟੀਵੀ ਤੇ ਨਾਲ ਦੇਖਦੇ ਆ। ਉਹ ਆਇਆ ਸੀ ਨਿਊਦੀਪ, ਕਹਿੰਦਾ ਬਲੌਗ ਦੇਖਿਆ, ਬਹੁਤ ਵਧੀਆ ਬਣਿਆ ਅਹ ਵਿਆਹ ਵਾਲਾ।
ਹੈ ਹੂੰ
ਮੈਂ ਕਿਹਾ ਵਧੀਆ ਹੈਗਾ, ਵਧੀਆ ਬਣਿਆ। ਕਹਿੰਦਾ ਬਹੁਤ ਸੋਹਣਾ ਬਣਿਆ। ਕਹਿੰਦਾ ਉਹ ਤੋਂ ਬਾਅਦ ਵੀ ਦੇਖਿਆ ਮੈਂ, ਐਲਈਡੀ ਕਿੰਨੇ ਦੀ ਲਈ?
ਹਾਂ
ਕਹਿੰਦਾ ਫਿਰ ਮੈਂ ਦੱਸਿਆ, ਮੈਂ ਕਿਹਾ ਇੰਨੇ ਦੀ ਲਈ। ਕਹਿੰਦਾ ਚਲੋ ਠੀਕ ਆ। ਕਹਿੰਦਾ ਬਹੁਤ ਸੋਹਣੀ ਲੱਗਦੀ ਐਲਈਡੀ ਤਾਂ। ਕਹਿੰਦਾ ਵੱਡੀ ਲੈ ਲੈਣੀ ਸੀ ਪਚਵੰਜਾ ਇੰਚ ਵਾਲੀ, ਪੰਜ ਹਜ਼ਾਰ ਦਾ ਪਰ ਅਸੀਂ। ਮੈਂ ਕਿਹਾ ਭਰਾਵਾ ਕਮਰਾ ਵੀ ਤਾਂ ਦੇਖਣਾ ਨਾ ਕਿੱਡਾ।
ਕਮਰਾ ਵੀ ਦੇਖਣਾ, ਸਾਡਾ ਕਮਰਾ ਕਿਤੇ
ਆਹੀ ਆਹੀ ਸਾਨੂੰ ਇੱਥੇ ਵੱਡੀ ਵੱਡੀ ਬਹੁਤ ਲੱਗਦੀ ਆ ਤੇ ਆਹ ਦੇ ਤਾਂ ਇੱਥੇ ਲੱਗੀ ਆ- ਆ ਕਿੰਨੀ ਕੁ ਕਿੰਨੀ ਕੁ ਉਹਦੇ ਮਗਰ ਇੱਧਰਲੇ ਪਾਸੇ ਜਗ੍ਹਾ ਰਹਿ ਗਈ ਕਿਤੇ ਦੱਸ ਹੈ।
ਸਾਡਾ ਕਿਤੇ ਹਾਲ ਕਮਰਾ ਆ ਜਿਹੜਾ ਕਿਤੇ ਇੱਥੇ।
ਤੇ ਅਸੀਂ ਮੈਂ ਕਿਹਾ ਕਮਰੇ ਦੇ ਹਿਸਾਬ ਨਾਲ ਲੈਣੀ, ਪਚਵੰਜਾ ਇੰਚ ਲੈ ਕੇ ਕੀ ਕਰਨੀ ਆ? ਰੁਪਈਆ ਕਹਿੰਦਾ ਪੰਜ ਹਜ਼ਾਰ ਹੀ ਸੀ ਵੱਧ।
ਉਹ ਪੈਸਿਆਂ ਦੀ ਗੱਲ ਥੋੜੀ ਸੀਗੀ।
ਉਹ ਹਾਂ, ਮੈਂ ਵੀ ਇਹ ਕਿਹਾ, ਮੈਂ ਕਿਹਾ ਪੈਸਿਆਂ ਦਾ ਨਹੀਂ ਚੱਕਰ ਹੁੰਦਾ, ਚੱਕਰ ਤਾਂ ਹੁੰਦਾ ਵੀ ਜਗ੍ਹਾ ਵੀ ਤਾਂ ਦੇਖੋ ਨਾ ਜਿੱਥੇ ਲਾਉਣੀ ਆ, ਤੇ ਪਚਵੰਜਾ ਇੰਚ ਕਿੱਡੀ ਹੋ ਜਾਣੀ ਆ। ਲਓ ਜੀ, ਰੋਟੀ ਪਾਣੀ ਲੱਗੇ ਛਕਣ ਸਾਰੇ ਜਾਣੇ ਤੇ ਆਪਾਂ ਵੀ ਖਾ ਕੇ ਤੇ ਫਿਰ ਚੱਲਦੇ ਆ ਡਾਕਟਰ ਦੇ। ਹੈਂ, ਫੋਨ ਕੀਤਾ ਸੀ, ਚੱਕਿਆ ਨਹੀਂ ਉਹਨੇ ਅਜੇ। ਉਹਦਾ ਮੈਂ ਪੁੱਛ ਕੇ ਆਇਆ ਸੀ, ਕਹਿੰਦੀ ਢਾਈ ਵਜੇ ਤੋਂ ਬਾਅਦ ਆ ਜੀਓ। ਚੱਕਦੇ ਨਹੀਂ ਛੇਤੀ ਫੋਨ। ਚਲੋ ਠੀਕ ਆ ਜੀ।
ਹੁਣ ਜਾ ਕੇ ਪੁੱਛਣਾ ਹੈ ਕਿ ਮੈਂ ਕਹਿਣਾ ਦੀਦੀ ਫੋਨ ਨਹੀਂ ਚੱਕਦੇ ਹੈਗੇ।
ਆਹਾ
ਕਹਿਣਾ ਹੈ, ਮੈਂ ਮੈਂ ਕਹਿਣਾ ਆਹ ਤਾਂ ਪਿਆ, ਚੱਕਦੇ ਹੈਗੇ। ਮੈਂ ਕਿਹਾ ਚੱਕਦੇ ਹੈਗੇ ਤੁਹਾਡੇ ਵੱਜੀ ਨਹੀਂ, ਕਿੱਦਾਂ ਕਹਿੰਦੇ ਹੁੰਦੇ ਆ, ਇਹ ਫੋਨ ਭਾਰਾ ਲੱਗਦਾ ਆ ਨਾ।
ਆਹਾ, ਇਹ ਚੱਕਦੇ ਕਾਹਦੇ ਨਹੀਂ ਹੈਗੇ।
ਨਹੀਂ ਨਹੀਂ, ਫੋਨ ਤਾਂ ਹਲਕਾ ਹੀ ਆ, ਚੱਕਦੇ ਗੱਲ ਨਹੀਂ ਹੈਗੇ।
ਚਲ ਓਕੇ ਜੀ। ਲਓ ਜੀ, ਪੌਣੇ ਤਿੰਨ ਵਜੇ ਤਾਂ ਦੇਖ ਰਹੇ ਸੀਗੇ ਜੀ ਬਬਲੀ ਬਾਉਂਸਰ ਤੇ ਨਾਲ ਨਾਲ ਖਾ ਰਹੇ ਸੀ ਆਪਾਂ ਖਾਣਾ ਤੇ ਹੋ ਗਏ ਵਿਹਲੇ। ਹਾਂਜੀ, ਕਿੱਦਾਂ ਜੀ, ਚੱਲੀਏ ਆਪਾਂ? ਆਪੇ ਚੱਕ ਲੈਣਗੇ ਇਹ ਸਾਰਾ ਕੁਝ। ਤੇ ਆ ਸਿਰ ਤੇ ਕੀ ਲਾਇਆ ਅੱਜ ਤੂੰ? ਤੇਰਾ ਅਲੱਗ ਹੀ ਚਮਕਦਾ ਆ। ਆਹ ਅਲੱਗ ਹੀ ਚਮਕਦਾ ਇਹ ਰੈੱਡ ਕਲਰ ਦਾ।
ਮੇਰੇ ਬਾਲ ਵੀ ਲੱਗੇ ਬਹੁਤ।
ਚਲੋ ਆਓ ਚੱਲੀਏ ਫੇ ਆਪਾਂ। ਹੈ ਚੱਲੀਏ ਫੇ ਮਾਤਾ, ਆਏ ਅਸੀਂ ਹੈ ਜਾ ਕੇ। ਪੱਲੂ ਕਿੱਥੇ ਗਈ ਹੁਣ? ਆਏ ਪੱਲੂ ਅਸੀਂ ਹੈ। ਓਕੇ। ਲਓ ਜੀ, ਪੌਣੇ ਤਿੰਨ ਹੋ ਗਏ ਆ, ਢਾਈ ਵਜੇ ਤੋਂ ਬਾਅਦ ਗਿਆ ਸੀ ਉਹਨੇ ਆ ਜੀਓ ਤੇ ਫੋਨ ਕਰਦਾ ਸੀ, ਫੋਨ ਚੱਕਿਆ ਨਹੀਂ ਮੈਡਮ ਨੇ। ਚੱਲ ਆ ਚੱਲੀਏ ਫੇ। ਲਓ ਜੀ, ਹੁਣ ਆਏ ਆ ਦੰਦ ਦਿਖਾਉਣ ਅਸੀਂ।
ਮਿੱਠਾ ਖਾਈਓ।
ਲਓ ਜੀ, ਆਪਾਂ ਇਹੀ ਡੈਂਟਿਸਟ।
ਆਪਾਂ ਕੱਢਦੇ ਨਹੀਂ ਦੰਦ ਵੈਸੇ।
ਆ ਜਿਹੜੀ ਆ ਜਿਹੜਾ ਕਰਵਾਇਆ ਆ ਨਾ, ਇਹ ਤਾਂ ਬਿਲਕੁਲ ਠੀਕ ਆ, ਓਕੇ ਆ। ਸਾਲ ਹੀ ਹੋ ਗਿਆ ਆਣਾ ਆਣਾ ਕਰਦੀ, ਹੁਣ ਜਦੋਂ ਜ਼ਿਆਦਾ ਕੰਮ ਖਰਾਬ ਹੋ ਗਿਆ ਨਾ,
ਨਹੀਂ ਹੁਣ ਕੀ, ਹੁਣ ਮੈਡੀਸਨ ਲੈਣੀ ਪਹਿਲਾਂ ਜਾਂ ਕੀ ਕਰਨਾ ਆ?
ਮੈਡੀਸਨ ਦੇਣੀ ਪੈਣੀ।
ਮਸੀ ਹਿੰਮਤ ਕਰਕੇ ਯਾਰ ਆਈ ਸੀ ਮੈਂ।
ਨਹੀਂ, ਕੁਛ ਨਹੀਂ, ਦਸ ਮਿੰਟ ਦਾ ਕੰਮ ਹੈ, ਇੰਜੈਕਸ਼ਨ ਲੱਗਾ ਤਾਂ ਓਕੇ। ਇਹ ਤੇ ਕੁਛ
ਤੇ
ਉਹ ਤਾਂ ਫਿਰ
ਨਹੀਂ ਖਾਣਾ।
ਕਰ ਦਿਓ, ਕਰ ਦਿਓ ਹੁਣੀ।
ਨਹੀਂ, ਮੈਡੀਸਨ ਖਾ ਲਓ ਤਾਂ ਵਧੀਆ ਹੈ, ਤੁਹਾਨੂੰ ਥੋੜਾ ਪ੍ਰੋਬਲਮ ਨਹੀਂ ਹੋਊਗੀ।
ਤੁਸੀਂ ਮੈਨੂੰ ਲੱਗਦਾ ਟਾਲਦੇ ਆ ਇਹ ਦੀਦੀ।
ਟਾਲਦੇ ਨਹੀਂ, ਮੈਨੂੰ ਮੈਨੂੰ ਟਾਈਮ ਨਹੀਂ ਹੁੰਦਾ। ਅਸੀਂ ਲਿਆ ਕੇ ਖਾਵਾਂਗੇ ਬਸ।
ਲਓ ਜੀ, ਹੁਣ ਲੱਗਣ ਲੱਗਾ ਟੀਕਾ, ਇੰਜੈਕਸ਼ਨ।
ਹੂੰ
ਹਾਂਜੀ, ਬਸ ਹੋ ਗਿਆ ਜੀ।
करती हूँ बैक कॉल आपको।
ਹੂੰ
अभी कंफर्म करके करती हूँ बैक कॉल।
ਚਲੋ, ਤੇ ਦਵਾਈ ਦੂਈ ਦੇਣੀ ਕੋਈ ਨਾਲ? ਦਵਾਈ ਦੂਈ ਦੇਣੀ ਜੀ ਕੋਈ?
ਹਾਂ, ਮੈਂ ਦੇਖਦੀ ਇੱਕ ਮਿੰਟ, ਮੈਨੂੰ ਹੁਣੇ ਕੰਫਰਮ ਕਰ ਲੈਣ ਦਿਓ।
ਲਓ ਜੀ, ਦਵਾਈ ਲਓ ਆਪਣੀ ਨਾਲ। ਹਾਂਜੀ, ਕਿੱਦਾਂ
ਲਾੜ ਕਰ
ਹੁਣ ਭਰਾਉਣੀ ਆ? ਹੁਣ ਸੈਟਿੰਗ ਅਗਲੀ ਵੀ ਹੋਣੀ ਆ, ਦੇਖੋ ਕਦੋਂ ਹੋਣੀ ਆ ਅਗਲੀ, ਕਦੋਂ ਜੀ? ਕੱਲ ਨੂੰ? ਚਲੋ, ਇਸੇ ਟਾਈਮ ਹੀ। ਠੀਕ ਹੈ ਜੀ।
ਇੱਕ ਮਿੰਟ ਟਾਈਮ।
ਅੱਛਾ, ਪਹਿਲਾਂ ਟਾਈਮਿੰਗ ਚੈੱਕ ਕਰਨੀ ਆਪਣੀ। ਕਰੋ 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 ਕਰੋ। ਚਲੋ,
ਨਹੀਂ ਲੈਣੀ। ਨਾਮ ਕੀ?
ਰੇਸ਼ਾ ਰੂਸ਼ਾ ਤਾਂ ਨਹੀਂ ਸੀ ਨਾ ਵਿੱਚ?
ਨਾਮ ਮਨਪ੍ਰੀਤ। ਚਲੋ ਜੀ, ਦਵਾਈ ਖਾਓ ਆਪਣੀ ਜਾ ਕੇ, ਜੇ ਦਰਦ ਹੋਈ ਤਾਂ ਤਾਂ ਹੀ ਖਾਣੀ ਨਾ ਇਹ। ਤੇ ਕੱਲ ਨੂੰ ਇਸੇ ਟਾਈਮ ਹੀ ਆਈਏ ਫਿਰ।
ਮੈਨੂੰ ਮਾੜਾ ਜਿਹਾ ਟਾਈਮ ਪੁੱਛ ਲਿਓ।
ਓਕੇ ਜੀ।
ਏਜ ਕਿੰਨੀ?
ਮੇਰੀ ਫੋਰਟੀ ਫੋਰ।
ਲਓ ਜੀ, ਪੌਣੇ ਚਾਰ ਹੋ ਗਏ ਤੇ ਆਪਾਂ ਆ ਗਏ ਘਰੇ। ਹਾਂਜੀ, ਕਹਿੰਦੀ ਅੱਜ ਦਵਾਈ ਲੈ ਲਓ ਤੇ ਕੱਲ ਨੂੰ ਆਈਓ ਤੇ ਕੱਲ ਨੂੰ ਫੇਰ ਟੀਕਾ ਲਾ ਕੇ ਕਰਾਂਗੇ। ਮੈਂ ਕਿਹਾ ਤੂੰ ਅੱਜ ਹੀ ਲਾ ਟੀਕਾ, ਟੀਕਾ ਲਾ ਕੇ ਸੁੰਨ ਹੋ ਜਾਣਾ। ਤੇ ਟੀਕਾ ਲਾਇਆ ਉਹਨੇ, ਅੱਜ ਹੀ ਕੰਮ ਸ਼ੁਰੂ ਕਰਤਾ ਨਾਲ ਹੀ।
ਆਹੋ, ਇਹ ਦਵਾਈ ਲੈ ਕੇ ਆਉਣਾ ਕੱਲ ਨੂੰ ਫੇਰ।
ਕਿੱਦਾਂ? ਚਲੋ ਆਹ ਤੇ ਹਾਂਜੀ ਭੈਣ ਜੀ, ਕਿੱਦਾਂ?
ਕੱਟ ਦੀ ਨਾੜ ਨੇ ਨਾੜ ਵੀ ਕੱਟ ਗਈ।
ਦਰਦ ਤਾਂ ਹੋਣੀ ਸੀ, ਟੀਕਾ ਲਾਇਆ ਪਹਿਲਾਂ।
ਪਰ ਟੀਕਾ ਲਾਇਆ ਏਦਾਂ ਐਡੀ ਲੰਬੀ ਸੂਈ ਦਾ ਟੀਕਾ ਲਾਇਆ ਆਇਆ ਬੁਲਾ ਬਣਾਇਆ ਇਹਨਾਂ ਨੇ ਸਾਰਾ।
ਇੱਥੇ ਟੀਕਾ ਲਾਦਾ ਦਾੜ ਦੇ ਵਿੱਚ ਪਹਿਲਾਂ। ਬੜਾ ਸਾਰਾ ਹੀ ਬਣਾਇਆ ਬਲੌਗ ਮੈਂ।
ਹੂੰ ਪਹਿਲਾਂ ਟੀਕਾ ਲਾਉਂਦਾ ਬਣਾਇਆ, ਫਿਰ ਉਹਨੇ ਅੱਗੇ ਅੱਗੇ ਪਹਿਲਾਂ ਉਹ ਪਤਾ ਕੀ ਕਰਦੀ ਸੀ, ਜਦੋਂ ਨਾੜ ਕੱਟਦੀ ਹੈ ਨਾ, ਪਹਿਲਾਂ ਉਹਨੇ ਇੱਕ ਸੂਈ ਵਿੱਚ ਵਾੜਨੀ ਆ, ਉਹਦੇ ਅੰਦਰ ਦੀ ਫਿਰ ਇੱਕ ਸੂਈ, ਤਿੰਨ ਸੂਈਆਂ ਵਾੜ ਕੇ ਉਹਨੇ ਇੱਦਾਂ ਦਾ ਕਰਕੇ ਤੋਂ ਕਰਦੀ ਨਾ ਜਦੋਂ
ਆਹੋ, ਆਹ ਉਹ ਚਾਹੇ ਟੀਕਾ ਲੱਗਾ ਹੋਵੇ, ਦਰਦ ਤਾਂ ਵੀ ਹੋਣੀ ਹੋਣੀ ਆ।
ਦਰਦ ਤਾਂ ਵੀ ਹੁੰਦੀ, ਵਿੱਚ ਮਾਸ ਰਗੜ ਹੁੰਦਾ ਜਦੋਂ ਕੱਟ ਹੁੰਦਾ।
ਹਾਂ ਚਲੋ ਬੈਠੋ ਹੁਣ ਤੁਸੀਂ, ਮੈਂ ਜਾਣਾ ਦੁਕਾਨੇ ਹੈ।
ਫਿਰ ਉਹਨੇ ਰਗੜੀ ਰਗੜ
ਹਾਂਜੀ, ਲਓ ਜੀ, ਸਵਾ ਚਾਰ ਹੋ ਗਏ ਨੇ ਤੇ ਇੱਧਰ। ਹਾਂਜੀ, ਕਿੱਦਾਂ ਜੀ, ਹੁਣ ਠੀਕ ਆ?
ਮਾੜੀ ਮਾੜੀ ਦਰਦ ਹੁੰਦੀ, ਜ਼ਿਆਦਾ ਨਹੀਂ ਆ ਹਲੇ, ਕਿਉਂਕਿ ਉਹਦਾ ਟੀਕੇ ਦਾ ਅਸਰ ਹੈਗਾ ਆ।
ਹਾਂ ਹਾਂ, ਚਲੋ ਉਹ ਹਟ ਜਾਣੀ ਹੈ। ਹਾਂ, ਹਟ ਜਾਣੀ ਉਹ ਵੀ। ਤੇ ਚਲੋ ਜੀ, ਇੱਧਰ ਮੈਡਮ ਵੀ ਥੋੜੀ ਜਿਹੀ ਠੀਕ ਹੋਈ ਆ ਸਾਡੀ, ਹੁਣ ਉੱਠ ਕੇ ਬੈਠੀ ਆ ਮਾੜੀ ਜੀ। ਤੇ ਚਲੋ ਠੀਕ ਆ ਜੀ, ਚੱਲਾਂ ਮੈਂ ਹੈ ਦੁਕਾਨੇ, ਫੇਰ ਆਨਾ ਮੁੜ ਕੇ। ਓਕੇ ਜੀ।
ਲਓ ਜੀ, ਟਾਈਮ ਹੋ ਗਿਆ ਆ ਪੰਜ ਵੱਜ ਚੱਲੇ ਆ। ਮੈਂ ਗਈ ਸੀਗੀ ਆਪਣੀ ਦਾੜ ਦਾ ਕਰਵਾਉਣ ਤੇ ਉਹ ਕਹਿੰਦੇ ਸੀ ਇੱਕ ਘੰਟੇ ਬਾਅਦ ਹੀ ਜੋ ਕੁਝ ਤੁਸੀਂ ਪੀਣਾ ਆ, ਖਾਣਾ ਆ, ਠੀਕ ਆ। ਤੇ ਇੱਧਰ ਅਸੀਂ ਬਣਾਈ ਆ ਚਾਹ, ਠੀਕ ਆ। ਪੱਲੂ ਕਹਿੰਦੀ ਮੈਂ ਚਾਕਲੇਟ ਖਾਣੀ ਆ, ਹਰਮਨ ਚਾਕਲੇਟ ਲੈ ਕੇ ਆਇਆ। ਅੱਜ ਵਿਚਾਰੀ ਸਵੇਰ ਦੀ ਠੀਕ ਨਹੀਂ ਸੀ, ਰੋਟੀ ਰੋਟੀ ਵੀ ਨਹੀਂ ਚੱਜ ਨਾਲ ਖਾਧੀ। ਦਿਲ ਕਰਦਾ ਚਾਕਲੇਟ ਖਾਣ ਨੂੰ? ਹੁਣ ਠੀਕ ਲੱਗਦਾ ਕੁਛ? ਕੰਮ ਕੁਮ ਕਰ ਲੈ ਆਪਣਾ ਸਕੂਲ ਦਾ ਮੇਰਾ ਪੁੱਤ। ਬਾਲ ਸਹੀ ਕਰ, ਬਾਲ ਸਹੀ ਕਰ ਮੇਰਾ ਪੁੱਤੂ।
ਭੇਜਿਆ ਨਹੀਂ ਹਲੇ।
ਹਾਂ, ਕਰ ਸਹੀ ਮੇਰਾ ਪੁੱਤ ਬਾਲ। ਚਲੋ ਪੀਂਦੇ ਆ ਚਾਹ, ਪੀ ਲਈਏ ਫਿਰ ਫਿਰ ਕਰਦੇ ਆ। ਸੂਟ ਕਟਿੰਗ ਕੀਤਾ ਪਿਆ ਆ, ਇਹਨੂੰ ਪਹਿਲਾਂ ਸੀ ਲਈਏ ਕਿਉਂਕਿ ਕੱਲ ਆਪਾਂ ਸੂਟ ਦੇਣਾ ਆ। ਇਹ ਕੱਲ ਦਾੜ ਦਾ ਵੀ ਕਰਾਉਣ ਜਾਣਾ ਆ।
ਹੂੰ।
ਹੁਣ ਜਿੰਨਾ ਕੁ ਸੀ ਲਵਾਂ ਸੀ ਲਵਾਂ, ਬਾਕੀ ਕੱਲ੍ਹ ਸ਼ਾਮ ਤੱਕ ਫਿਰ ਤਿਆਰ ਕਰਕੇ ਦੇਣਾ।
ਆਹੋ,
ਚਲੋ ਸਬਜ਼ੀ ਬਣਾਉਣੀ ਨਹੀਂ ਆਪਾਂ?
ਸਬਜ਼ੀ ਬਣੀ ਪਈ ਆਪੇ।
ਹਾਂ, ਸਬਜ਼ੀ ਬਣੀ ਪਈ ਆ ਬਸ। ਚਲੋ ਮਿਲਦੇ ਆ ਫਿਰ।
ਆਟਾ ਗੁੱਝਿਆ ਹੋਇਆ, ਫੁਲਕੇ ਲਾਣੇ, ਚਾਵਲ ਵੀ ਪਏ।
ਹੋਰ ਕੀ, ਇੱਧਰ ਲਾਉਣ ਲੱਗੇ ਸੀ ਅਸੀਂ ਟੀਵੀ, ਅਸੀਂ ਕਿਹਾ ਲਾਉਂਦੇ ਆ ਟੀਵੀ 'ਚ ਕੁਛ। ਚਲੋ ਮਿਲਦੇ ਆ ਫਿਰ, ਹਨਾ ਬਈ।
ਓਕੇ।
ਲਓ ਜੀ, ਕੱਪੜੇ ਲੈ ਆਂਦੇ ਆ ਅਸੀਂ ਤਾਰਾਂ ਤੋਂ ਲਾ ਕੇ। ਥੋੜਾ ਜਿਹਾ ਕੰਮ ਕਰ ਲਈਏ, ਸੂਟ ਸੀ ਲਈਏ। ਚਲੋ ਜੀ, ਸੀਂਦੇ ਆ ਸੂਟ ਫਿਰ। ਹਾਂਜੀ ਭੈਣ ਜੀ, ਬੈਟਰ ਹੋ ਹੈਂ? ਚਲੋ ਠੀਕ ਆ, ਕਰ ਲਈ ਸਕੂਲ ਦਾ ਕੰਮ ਵੀ ਆਪਣਾ। ਅੱਛਾ, ਮੈਂ ਸੀ ਲਵਾਂ ਫਿਰ ਸੂਟ। ਚਲੋ ਬਹਿੰਦੇ ਆ ਮਸ਼ੀਨ ਤੇ ਅੱਜ, ਫਿਰ ਕਰਦੇ ਆ ਕੰਮ। ਚਲੋ ਮਿਲਦੇ ਆ ਫਿਰ ਜੀ।
ਜੀ ਛੇ ਵੱਜ ਕੇ ਦਸ ਮਿੰਟ ਹੋ ਗਏ ਤਾਂ ਆਪਾਂ ਆ ਗਏ ਘਰੇ। ਤੇ ਹਾਂਜੀ ਮਹਾਰਾਜ, ਕਿੱਦਾਂ ਦਾੜ ਮਸ਼ੀਨ ਡਾਲੀ ਆ?
ਦੇਣਾ ਆ ਸੂਟ ਭਰਾਵੋ, ਕੱਲ ਨੂੰ ਸੂਟ ਦੇਣਾ ਆ।
ਹੈਂ?
ਇਹ ਇੱਕ ਪੁੱਛਣ ਆਏ ਸੀਗੇ, ਕਹਿੰਦੇ ਸਾਡਾ ਉਹ ਸੂਟ ਆ।
ਆ
ਮੈਂ ਕਿਹਾ ਤੁਸੀਂ ਕੱਲ ਤੋਂ ਬਾਅਦ ਪਰਸੋਂ ਲਈਓ।
ਓਕੇ। ਤੁਹਾਡੀ ਕਿਹੜੇ ਟਾਈਮ ਦੀ ਰੋਟੀ ਜੀ?
ਤੈਨੂੰ ਭੁੱਖ ਲੱਗੀ?
ਛੇ ਵਜੇ ਵਾਲੀ।
ਆਪਣਾ ਹੀ ਘਰ ਆ, ਭੁੱਖ ਲੱਗੀ ਜਦੋਂ ਮਰਜ਼ੀ ਖਾਓ। ਹਾਂਜੀ, ਤੁਹਾਡੀ ਕਿੱਦਾਂ ਪੱਖੀ?
ਕਿੱਦਾਂ ਹੌਲੀ ਹੌਲੀ ਕਰਕੇ ਇੱਕ ਗੈਸ ਆ ਗਈ।
ਕੱਲੇ ਕੱਲੇ ਨੂੰ ਪੁੱਛਦਾ ਮੈਂ, ਤੁਹਾਡੀ ਕਿੱਦਾਂ ਪੱਖੀ?
ਬੱਖੀ ਸਹੀ ਹੈ, ਬਾਂਹ ਦੁਖਦੀ ਆ ਬਹੁਤ।
ਤੂੰ ਵਾਸੀਆਂ ਮਾਰਨ ਡਿਆ।
ਨੀਂਦ ਆ ਗਈ।
ਥੱਕਿਆ ਹੈ ਵਿਚਾਰਾ।
ਮੈਂ ਵਿਹਲਾ ਆ, ਉਹ ਮੈਂ ਕੀ ਕਰਾਂ?
ਗਿਰਿਆ ਹੋਇਆ ਬੰਦਾ।
ਜਮਾ ਨੀਚ ਬਲੀਏ।
ਮੈਂ ਵਿਹਲਾ ਆ, ਕੀ ਕਰਾਂ?
ਚਲੋ ਇੱਧਰ ਬੰਦੀ ਪਈ ਹੈ ਜੀ ਮਾਤਾ ਜੀ। ਹਾਂਜੀ, ਕਿੱਦਾਂ ਚਾਹ? ਮਾਤਾ ਸਾਡੀ ਬਣਾ ਰਹੀ ਚਾਹ ਸਾਡੇ ਵਾਸਤੇ। ਮੈਂ ਹੁਣ ਆਇਆ ਘਰੇ ਤੇ ਮੈਂ ਕਿਹਾ ਚੱਲ ਚਾਹ ਪੀ ਕੇ ਇੱਕ ਵਾਰੀ ਫਿਰ ਜਾਂਦੇ ਆ, ਫਿਰ ਮੁੜ ਕੇ ਅੱਠ ਵਜੇ ਬਣਾਂਗੇ ਵਾਪਸੀ, ਠੀਕ ਨਹੀਂ? ਲਓ ਜੀ, ਇੱਧਰ ਧੂਣੀ ਬਾਲੀ ਹੋਈ ਆ।
ਸੁੱਚਾ ਆ।
ਚਲੋ ਲਾ ਲਓ ਵਲੌਗ ਜੀ ਆਪਣਾ।
ਮੈਂ ਬੋਤਲ ਚ ਪਾ ਲਿਆ ਇਸ ਪਰ। ਖਾ ਲਈਏ ਸੀ।
ਲਓ ਜੀ, ਅੱਠ ਦਸ ਹੋ ਗਏ, ਆਪਾਂ ਆਏ ਘਰੇ।
ਹਾਂਜੀ, ਛੇ ਸੀਟਾਂ ਬਣਨੀਆਂ।
ਤੇ ਹਾਂਜੀ, ਕਿੱਦਾਂ ਜੀ, ਕੀ ਗੱਲ, ਬੁਖਾਰ ਚੜਿਆ ਆ?
ਬੁਖਾਰ ਹੋਇਆ ਹੋਰ, ਸੌ ਬੁਖਾਰ ਆਇਆ ਇਹਨੂੰ। ਆਹ ਦੇਖੋ, ਬੁਖਾਰ ਚ ਮੱਥਾ ਗਰਮ, ਹੱਥ ਪੈ ਠੰਡੇ, ਸੌ ਬੁਖਾਰ ਆ।
ਤੇ ਹਰਕਤਾਂ ਇਹਦੀਆਂ ਦੇਖੋ।
ਪਾਪਾ ਗੱਲ ਕਰੋ।
ਸੁਣਿਆ ਉਹਨੇ ਕੀ ਕਿਹਾ?
ਪਾਪਾ,
ਹਾਂ, ਕੀ ਕਿਹਾ?
ਤੁਹਾਨੂੰ ਸੁਣਿਆ ਉਹਨੇ ਕੀ ਕਿਹਾ?
ਆਹ ਗੁੱਤ ਕੀਤੀ ਆ, ਵੇਖੋ, ਆਹ ਗੁੱਤ ਕੀਤੀ।
ਹਰਮਨ
ਮੈਂ ਕਿਹਾ ਆਪਣੇ ਘਰ ਦੀ ਗੁੱਤ ਨਹੀਂ ਕੀਤੀ ਤੂੰ।
ਕਹਿੰਦੀ ਆਪਣੀ ਘਰ ਵਾਲੀ ਦੀ ਗੁੱਤ ਕਿੱਦਾਂ ਕਰਿਆ ਕਰੂੰਗਾ।
ਤੇ ਘਰ ਵਾਲੀ ਦੀ ਗੁੱਤ ਉਹਨੇ ਕਰਿਆ ਕਰਨੀ ਆ।
ਇਹਨੂੰ ਲਾ ਕੇ ਰੱਖਣਾ ਇਹਦੀ ਘਰ ਨੇ ਇਹਨੂੰ, ਪੱਕੀ ਗੱਲ ਹੈ।
ਆਪੇ ਕਰੂਗੀ, ਆਪੇ ਯਾਰ।
ਓਏ ਮੈਂ ਨਾ ਇੱਕ ਕਿਸੇ ਦੀ ਮੈਂ ਕਿਸੇ ਦੀ ਵੀਡੀਓ ਦੇਖੀ, ਉਹ ਮੁੰਡਾ ਘਰ ਵਾਲੀ ਹੈ ਨਾ, ਅ, ਮਤਲਬ ਕਿ ਉਹਦੀ ਨੂੰਹ ਜਿਹੜੀ ਹੁੰਦੀ ਆਪਣੀ ਸੱਸ ਦੇ ਪੈਰੀ ਲਾ ਹੱਥ ਲਾਉਂਦੀ ਆ, ਕਹਿੰਦੀ ਚੰਗਾ ਮੰਮੀ ਜੀ ਅਸੀਂ ਚੱਲੇ ਆ, ਇਹ ਤੁਸੀਂ ਨਾ ਦਾਲ ਦੇਖ ਲਿਓ ਕਿਤੇ ਥੱਲੇ ਨਾ ਲੱਗ ਜਾਵੇ।
ਖਾ ਕੇ ਲੈ ਜਾਓ। ਬਾਲ ਖਰਾਬ ਕਰਕੇ ਮੇਰੇ ਪਾਗਲ।
ਹੂੰ।
ਕਹਿੰਦੀ ਥੱਲੇ ਤਾਂ ਮੇਰਾ ਮੁੰਡਾ ਵੀ ਲੱਗਾ ਆ ਬੈਠਾ, ਮੈਂ ਇਹਨੂੰ ਨਹੀਂ ਦੇਖ ਹੋਇਆ। ਕਹਿੰਦੀ ਕਹਿੰਦੀ ਕੀ ਕਿਹਾ ਮੰਮੀ ਜੀ? ਕਹਿੰਦੀ ਕੁਛ ਨਹੀਂ ਕਿਹਾ। ਉਹਨੇ ਵੀਡੀਓ ਦੇਖ ਕੇ ਹਟੀ ਆ।
ਮੈਂ ਵੀ ਦੇਖੀ ਸੀ ਸਵੇਰੇ ਅੱਜ ਇਹ।
ਬਾਬਾ ਅੱਜ ਅੱਜ ਨਾ ਐਟਮ ਲੱਗ ਗਈ
ਕਹਿੰਦੀ ਥੱਲੇ ਤਾਂ ਮੇਰਾ ਮੁੰਡਾ ਵੀ ਲੱਗਾ ਆ, ਕਹਿੰਦੀ
ਹਾਂ,
ਹੈ
ਪਰ
ਠਹਿਰ ਜਾ, ਉਹਦੀ ਵੀ ਸੁਣ ਲਾ, ਉਹਦੀ ਵੀ ਸੁਣ ਲਾ ਕਿਹੜੀ ਆਈਟਮ ਲੱਗੀ।
ਬਾਬਾ, ਅੱਜ ਐਟਮ ਲੱਗ ਗਈ। ਮੈਂ ਨਾ ਵੀਡੀਓ ਬਣਾਉਣ ਗਿਆ, ਮੈਂ ਨਾ ਐਕਸ਼ਨ ਮਾਰ ਕੇ ਨਾ ਮੈਂ ਇਦਾਂ ਕਰਨ ਲੱਗਾ, ਉਹ ਪਤਾ ਕੀ ਹੋਇਆ?
ਹਾਂ
ਇਦਾਂ ਕੀਤਾ, ਇਦਾਂ ਹੋ ਗਿਆ। ਫੋਨ 'ਚ ਵੀਡੀਓ ਵੀ ਹੈਗੀ ਆ।
ਮੇਰਾ ਹਰਮਨ ਮੇਰਾ
ਹਾਂ
ਤੇ ਫਿਰ ਇਹ ਕਿਹੜੀ ਆਈਟਮ ਹੋਈ?
ਦੱਸੀ ਅੱਜ ਮੈਂ ਕੀ ਕੀਤਾ।
ਉਹ ਨਹੀਂ, ਮਤਲਬ ਮੈਂ ਇਦਾਂ ਕਰਨਾ ਸੀ ਨਾ, ਉਹ ਇਦਾਂ ਇਦਾਂ ਨਹੀਂ ਹੋਇਆ, ਇਦਾਂ ਹੋ ਗਿਆ, ਪੂਰੀ ਸ਼ਰਟ ਪਿੱਛੇ ਹੋ ਗਈ, ਥੱਲੇ ਤਾਂ ਚੱਕੀ ਗਈ ਸਾਰੀ।
ਹਰਮਨ ਬਾਕੀ ਉਹ ਹਰਮਨ ਅੱਜ ਮੈਂ ਕੀਤਾ ਕਰਦੀ ਸੀ।
ਰਹਿਣ ਦੇ ਭਰਾਵਾ, ਮੈਂ ਦੱਸਿਆ
ਦੱਸ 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 ਦੱਸ।
ਤੂੰ ਆਪ ਹੀ ਦੱਸ ਦੇ ਤੂੰ ਕੀ ਕੀਤਾ ਅੱਜ, ਆਪ ਹੀ ਦੱਸ ਦੇ।
ਇਹ ਜ਼ਿਆਦਾ ਸੋਹਣਾ ਕਰਦਾ। ਹਰਮਨ ਕਰੀ, ਹਰ ਹਰਮਨ ਕਰੀ।
ਲੱਗੀ ਹਰਮਨ ਕਿੱਦਾਂ? ਹਰਮਨ ਦੱਸੀ।
ਭਰਾਵਾ, ਇਹਨੂੰ ਐਕਸ਼ਨ ਮਾਰਨ ਨੂੰ ਗਿਆ, ਮੈਂ ਕਿਹਾ ਇਦਾਂ ਮਾਰ, ਇਦਾਂ ਕਰਕੇ ਨੀਵੀਂ ਕਰ ਕਰਦੀ, ਇਹ ਕਰਦੀ, ਮੈਂ ਕਿਹਾ ਆਹ ਕਰੀ ਜਾਨੀ, ਇਦਾਂ ਕਰਨ ਲੱਗ ਪਈ।
ਕਹਿੰਦਾ ਉੜਨ ਲੱਗੀ ਆ।
ਫਿਰ ਦੋ ਵਾਰੀ ਹੋਰ ਮਾਰੇ ਤੇ ਤੋਂ ਪੁੱਛੋ ਹੁਣ ਕਿੱਦਾਂ ਮਾਰੇ ਇਹਨੇ।
ਕਿੱਦਾਂ ਮਾਰੇ ਬਾਕੀ ਇਹ?
ਆਏ ਆ ਗਈ ਆ, ਮੈਂ ਆ ਕੀ ਕਰਨ ਦੀ ਆ, ਉਧਰ ਲੱਗੀ ਆ।
ਇਹ ਅੱਲਾਹੁ ਅਕਬਰ।
ਆ ਦੇ ਫੇਰ ਫੇਰ ਪਤਾ ਕੀ ਕਰੂਗੀ? ਮੈਂ ਇਹਨੂੰ ਕਿਹਾ, ਮੈਂ ਕਿਹਾ ਇਦਾਂ ਕਰਕੇ ਐਕਸ਼ਨ ਹੁੰਦਾ, ਐ ਕਰ ਲੈਂਦੀ। ਮੈਂ ਕਿਹਾ ਆਹ ਕੀ ਆ?
ਕਹਿੰਦਾ ਉੜਨ ਲੱਗੀ ਆ।
ਨਹੀਂ ਨਹੀਂ, ਦਾਦੀ ਕਹਿੰਦੇ, ਦਾਦੀ ਪਤਾ ਕੀ ਕਹਿੰਦੇ?
ਮੇਰੀਆਂ ਬਾਹਾਂ ਦੁਖਣ ਲੱਗ ਗਿਆ ਸਮਝਾ ਸਮਝਾ ਕੇ, ਇਹਨੂੰ ਨਹੀਂ ਸਮਝ ਲੱਗਣੀ।
ਕਹਿੰਦੇ ਤੂੰ ਇੱਦਾਂ ਕਰ ਲੈਣਾ ਸੀ। ਉਹ ਕਹਿੰਦਾ ਪੀਟੀ ਥੋੜੀ ਕਰਨੀ ਸੀ।
ਆ ਵੀ ਇਦਾਂ ਇਦਾਂ
ਕੀ ਨਹੀਂ ਕਰਨੀ ਸੀ?
ਕਹਿੰਦੀ ਮੰਮੀ ਕਹਿੰਦੀ ਤੂੰ ਏਦਾਂ ਕਰ ਲੈਣਾ ਸੀ, ਮੈਂ ਇਹ ਕਹਿੰਦਾ, ਉਹ ਕਹਿੰਦਾ
ਪੀਚੀ ਪੀਚੀ।
ਨਹੀਂ, ਮੈਂ ਇਦਾਂ ਕਿਹਾ ਸੀ।
ਪੀਟੀ ਥੋੜੇ ਕਰਨੀ ਸੀ।
ਆ ਦੇਖ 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 ਕਿੱਦਾਂ ਕਿ
ਏਦਾਂ ਮੈਂ ਕਿਹਾ ਏਦਾਂ ਕਰ ਲੈਂਦੀ ਸੀ।
ਉਹਨੇ ਇਦਾਂ ਕੀਤਾ ਸੀ।
ਇੱਦਾਂ ਕੀਤਾ ਸੀ ਤਾਂ
ਬੜਾ ਬੜਾ ਕਿੱਦਾਂ ਕੀਤਾ ਸੀ। ਹਾਂ ਇਹ ਹਰਮਨ ਤੇ ਦੱਸੀ ਆ
ਮੈਨੂੰ ਕਹਿੰਦਾ
ਹਾਂਜੀ, ਕਿੱਦਾਂ ਆਇਓ?
ਮਨਦੀਪ ਆਪਣੇ ਕਮਰੇ 'ਚ ਥੈਲਾ ਪਿਆ ਆ ਕਣਕ ਦਾ ਜਾ।
ਅਬ ਆ ਗਏ ਕੜਕ ਲੱਗੇ।
ਜਾਓ
ਉਹ ਜੇ ਲਿਆ ਹਰਮਨ ਆ ਪੱਲੂ ਉੱਠਣਗੇ।
ਵਾਹ, ਉੱਠਣ ਦੀ।
ਬੋਲ, ਜਾਣ ਦੇ, ਚਾਚੂ ਆਇਆ ਬਾਹਰ, ਜਾਣ ਦੇ।
ਇੱਥੇ ਇੱਥੇ ਰੱਖਿਆ ਆ ਕਮਰੇ ਵਿੱਚ ਥੈਲਾ।
ਮੇਰੀ ਵੀਡੀਓ ਵੀ ਦੇਖ ਕੇ ਗਈ ਬਾਅਦ 'ਚ।
ਹੂੰ, ਚਲੋ ਮੈਂ ਘਰੇ ਆ ਸੀ ਤੇ ਘਰੇ ਆਂਦੇ ਇਧਰ ਪੈਂਟ ਜੀ ਖੱਪ ਖਾਨਾ ਪਿਆ ਹੋਇਆ ਸੀਗਾ ਤੇ ਮੈਂ ਫਿਰ ਬਿਨਾਂ ਕੁਝ ਕਹੇ ਤੇ ਸ਼ੂਟ ਸ਼ੁਰੂ ਕਰਤੀ ਨਾਲ ਹੀ।
ਪਾਪਾ ਪਾਪਾ ਇੱਕ ਬਾਤ बताऊं? पापा, एक बात बोलूं?
ਹਾਂ ਬੋਲੋ।
पापा, एक बात बोलूं? पापा, देखो, मुझे बुखार हुआ है ना, तो मैं जो खाऊं, जो मेरा मन करेगा मुझे खवा दो।
ਮੈਂ ਸ਼ਾਮ ਦੀ ਹਾਕਾ ਨੂਡਲ ਮੰਗਦੀ ਆ, ਕਹਿੰਦੀ ਮੇਰਾ ਦਿਲ ਬਹੁਤ ਕਰਦਾ ਆ।
ਲੈ ਆ ਗਈ ਅੰਮੀ ਕਿਚਨ ਤੋਂ ਹਟਾ ਹਾਕਾ ਨੂਡਲ, ਆਟਾ ਨੂਡਲ।
ਮੈਂ ਕਿਹਾ ਪਾਪਾ ਨੇ ਗਾਲਾਂ ਕੱਢਣੀਆਂ ਈ।
ਆ ਦੇਖੋ ਜੀ, ਬੁਖਾਰ ਹੋਵੇ ਤੇ ਹਾਕਾ ਨਿਊਡਲ ਖਾਣੇ ਆ ਜੀ।
ਕਹਿੰਦੀ ਮੇਰੇ ਉੱਤਰ ਜਾਂਦਾ ਬੁਖਾਰ।
ਆ ਇਹਨੂੰ ਸੌ ਬੁਖਾਰ ਆ, ਕੋਈ ਕਹਿ ਸਕਦਾ? ਕੋਈ ਕਹਿ ਸਕਦਾ ਸੌ ਬੁਖਾਰ?
ਆਜ਼ਾਦੀ ਗਾਣਿਆਂ ਤੇ ਡਾਂਸ ਕਰਨ ਡਈ ਆ ਹਰਮਨ, ਹਾਸਾ ਤੋਂ ਦੋਹਰਾ ਹੋਇਆ ਪਿਆ।
ਇਹਨੇ ਮੇਰੀ ਵੀਡੀਓ ਬਣਾਈ, ਇੰਨੀ ਫਨੀ ਐਡਿਟ ਕੀਤੀ ਹੈ ਨਾ ਉਹ, ਬਹੁਤ ਜ਼ਿਆਦਾ ਫਨੀ।
ਪਰ ਅਸੀਂ ਉਹ ਬਲੌਗ 'ਚ ਨਹੀਂ ਦਿਖਾ ਸਕਦੇ, ਉੱਥੇ ਗਾਣਾ ਆ,
ਹੂੰ
ਕਾਪੀਰਾਈਟ ਆਏਗਾ।
ਕਾਪੀਰਾਈਟ ਆ ਜਾਣਾ ਆ।
ਕਿਉਂ?
ਹੂੰ
ਇਟਸ ਪੱਲੂ ਜਾਓ ਜਾਓ, ਵੇਖੋ ਜਾ ਕੇ। ਤੁਸੀਂ ਕੀ ਵਲੌਗ ਵੇਟ
ਇਸ ਪੱਲੋ ਦੀ ਸਟੋਰੀ ਦੇਖੋ ਜਾ ਕੇ।
ਨਹੀਂ ਨਹੀਂ, ਆਹੋ ਤੇ ਤੇਰੇ
ਸਟੋਰੀ ਦੇਖੋ ਜਾ ਕੇ, ਇਹ ਦਿਖਾਈਏ ਤੇ ਤੁਹਾਨੂੰ ਸਟੋਰੀ ਜਾਂ ਇੰਸਟਾਗ੍ਰਾਮ ਜਾਓ, ਦੇਖ ਕੇ ਆਓ, ਜਾਓ ਜਾਓ।
ਉਹ ਤਾਂ ਹੁਣ ਜੇ ਬਲੌਗ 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 ਮੇਰੀ ਗੱਲ ਸੁਣ, ਬਲੌਗ ਕੱਲ ਦੇਖਣਗੇ ਤੇ ਕੱਲ ਹੀ ਇੰਸਟਾਗ੍ਰਾਮ ਤੇ ਦੇਖਣਗੇ ਸਟੋਰੀ ਫਿਰ।
ਪੋਸਟ ਕਰੋ, ਪੋਸਟ ਕਰੋ ਇੰਸਟਾਗ੍ਰਾਮ ਤੇ।
ਮੰਡੀ ਦੇ ਕਮਰੇ ਵਿੱਚ ਹੋਈ।
ਨਹੀਂ, ਉਹ ਦਿਖਾਈ
ਹਾਂ ਉਹੀ ਆ।
ਹਾਂ, ਇਹ ਤੁਹਾਡੇ ਬਲੌਗ ਸਵੇਰੇ ਪਾਣਾ ਆ, ਸ਼ਾਮ ਤੱਕ ਹੈਗੀ ਆ।
ਵਾਲਾ ਥੈਲਾ ਏਡੇ ਰੱਖ, ਆਂਟੀ ਕਹਿੰਦੇ ਸੀ ਉੱਪਰੇ ਰੱਖ ਦਈਓ, ਥੱਲੇ ਪਏ ਸੀਗੇ।
ਦੇਖੋ ਜੀ ਘਰੇ ਕਿੱਦਾਂ ਚੀਕ ਚਿਹਾੜਾ ਪਾਇਆ ਪਿਆ ਸਾਰਿਆਂ ਨੇ ਰਲ ਮਿਲ ਕੇ।
ਕਿੰਨੇ ਬਾਅਦ ਵਿੱਚ ਚੜਾ
ਕੋਈ ਆਇਆ ਆ ਬਾਹਰ, ਕੋਈ ਆਇਆ ਆ।
ਆ ਚੀਕ ਚਿਹਾੜਾ ਹੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੌਣ ਹੈ? ਓਕੇ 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 ਓਕੇ, ਚਲੋ ਠੀਕ ਹੈ ਜੀ।
ਅੱਧੇ ਕੁਰਸੀ ਆਂਟੀ ਨੂੰ ਕਿਉਂ?
ਨਾ ਬਹਿਣਾ ਨਹੀਂ, ਟਾਈਮ ਨਹੀਂ ਆਂਟੀ। ਆ ਫੜੋ ਦਵਾਈ। ਮੈਂ ਨਾ ਹੁਣ ਘਰ ਜਾ ਕੇ ਘਰ ਦਾ ਕੰਮ ਕਰਨਾ, ਹਜੇ ਮੈਂ ਬਾਹਰ ਦਾ ਕਰਕੇ ਵਿਹਲੀ ਹੋਈ ਆ।
ਦੱਸ, ਉਹ ਸੂਟ ਤੁਸੀਂ ਦੇਖਿਆ ਪਾ ਕੇ?
ਹੋਰ ਹਜੇ ਨਹੀਂ ਪਾ ਕੇ ਦੇਖਿਆ ਮੈਂ।
ਪਾ ਕੇ ਤਾਂ ਦੇਖਣਾ ਸੀਗਾ।
ਮੈਂ ਹੁਣ ਜਾਣਾ, ਕਿੱਥੇ ਜਾਣਾ? ਰਿਤਿਕਾ ਦੇ ਘਰ, ਫੇਰ ਪਾ ਕੇ ਜਾਊਂਗੀ।
ਦਿਮਾਗ ਕੀ ਲੜਕੀ।
ਉਹ ਮੈਨੂੰ ਕਹਿੰਦੀ ਕੋਈ ਨਹੀਂ ਕੋਈ ਨੀ।
ਪਹਿਲਾਂ ਟਰਾਈ ਤਾਂ ਮਾਰ ਲਾ ਨਾ। ਦੋ ਪਿਆ ਵੀ ਲੈ ਜਾ ਕੇ ਹੈ।
ਉਹ ਮੈਨੂੰ ਕਹਿੰਦੀ ਪਈ ਸੀ ਨਾ, ਕਹਿੰਦੀ ਮੰਮੀ ਆ
ਹਾਂ
ਟਰੱਕ ਡਿੱਗ ਗਿਆ ਮੇਰੇ ਉੱਤੇ।
ਸੂਟ ਪਾ ਕੇ ਜਾਈਂ।
ਇੱਕ ਮਿੰਟ ਇਹ ਜੀ
ਚੁੱਪ ਕਰੋ, ਗੱਲ ਕਰਨ ਦਿਓ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਫੋਨ ਬੰਦ ਕਰ ਬੰਦ ਕਰਦਾ। ਹਾਂਜੀ ਲਓ ਜੀ ਆ ਗਏ ਆ ਨਿਊਡਲ ਹੁਣ ਇਹਦੀ ਫਰਮਾਇਸ਼ ਤੇ ਵੀ ਮੈਂ ਨਿਊਡਲ ਖਾਣੇ ਆ। ਦੱਸੋ ਜੀ, ਬੁਖਾਰ 'ਚ ਨਿਊਡਲ ਖਾ ਕੇ ਕਹਿੰਦੀ ਮੇਰਾ ਬੁਖਾਰ ਉਤਰ ਜਾਣਾ।
ਪਿਛਲੀ ਵਾਰ ਵੀ ਮੈਂ ਨੂਡਲ ਖਾਧੀ ਸੀ, ਮੈਂ ਬੁਖਾਰ ਪਿਆ।
ਆਹਾ ਚਲੋ ਹਾਂਜੀ ਲੈ ਔਰ ਇੱਧਰ ਬਲੌਗ ਦੇਖ ਰਹੇ ਆ, ਸਵੇਰ ਦਾ ਦੇਖਿਆ ਨਹੀਂ ਆਪਾਂ। ਇੱਧਰ ਅਜੇ ਕਿੰਨਾ ਕੁ ਰਹਿ ਗਿਆ ਕੰਮ ਤੁਹਾਡਾ?
ਯਾਰ ਮੈਂ ਗੱਲ ਸੁਣ, ਬਹੁਤੀ ਖਾਣੇ।
ਮੈਂ ਜੈਪੁਰ ਸੇ ਸਟਾਰਟ ਕੀਤਾ ਹੋਇਆ, ਮੈਂ ਜਿੰਨਾ ਕੁ ਸੀ ਉਹ ਬਾਕੀ ਸਵੇਰੇ ਸੀ ਲੈਣਾ।
ਮਾੜੇ ਮਾੜੇ ਖਾਵਾਂਗੇ। ਉਹ ਛੋਟੀਆਂ ਪਲੇਟਾਂ ਲਿਆਉਣੀਆਂ, ਏਡੇ ਏਡੇ ਵੱਡੇ ਕਰਨੀਆਂ। ਇਹ 'ਚ ਤਾਂ ਇੱਕ ਪਲੇਟ 'ਚ ਸਾਰੇ ਪੈ ਜਾਣੇ।
ਮੇਰੀ ਮੇਰੀ ਵੱਡੀ ਸਹੀ ਹੈ, ਮੇਰੀ ਵੱਡੀ ਸਹੀ ਹੈ,
ਇਹ ਆ ਜਾਂਦੇ ਨਾ, ਇਹ ਤਾਂ ਇੱਕ ਪਲੇਟ 'ਚ ਸਾਰੇ ਆ ਜਾਣੇ।
ਮੇਰੀ ਵੱਡੀ ਵਾਲੀ ਸਹੀ ਆ।
ਆ ਛੋਟੀਆਂ ਹਰੀਆਂ ਪਲੇਟਾਂ ਲਿਆ।
ਮੈਂ ਖਾਣਾ ਚੌਪਸਟਿਕ ਨਾਲ।
ਚਲੋ ਆ ਲਓ ਜੀ, ਇਹ ਲਾਪੇ ਇੱਧਰ ਚੌਪਸਟਿਕ ਨਾਲ ਖਾਣਾ,
ਤੂੰ ਆਪਣੀ ਲੈ ਕੇ ਮੈਂ
ਮੈਂ ਮੈਨੂੰ ਵੀ ਲਿਆ ਕੇ ਦੇ, ਮੈਂ ਵੀ ਖਾ ਕੇ ਟਰਾਈ ਮਾਰਨੀ ਆ।
ਮੈਂ ਖਾਣਾ, ਫਲਾਨਾ ਖਾਣਾ।
ਇਹਦੇ ਮੈਂ ਲੂਣ ਮਿਰਚ ਪਾ ਲਿਆ,
ਮੇਰੀਆਂ ਵੀ ਲਿਆ ਕੇ ਦੇ।
ਆ ਚਲੋ ਮਿਲਦੇ ਆ ਜੀ ਹੁਣ, ਖਾ ਪੀ ਕੇ ਦੇਖੋ
ਸਿਰਫ ਇੱਕੇ ਨਹੀਂ ਹੈ।
ਮੈਂ ਕਿਹਾ ਕੀ ਕਹਿੰਦਾ ਖਾਣਾ
ਕੀ ਕਰਦੇ ਇਹ ਹੁਣ।
ਟਮਾਟਰ ਹੈ ਨਾ ਜਿਹੜਾ
ਇੰਨਾ ਖਾਵਾਂ।
ਹਾਂਜੀ ਕਿੱਦਾਂ? ਉਹ ਦੇਖੋ ਹੀ ਖਾਂਦੀ। ਪੱਲੂ ਨੂੰ ਕਹਿੰਦਾ ਕਿੱਦਾਂ ਖਾਣਾ ਆ, ਮੇਰੇ ਤੋਂ ਕਹਿੰਦਾ
ਚਲੀਏ,
ਔਰ ਦੇਖੋ
ਖਾ ਹੀ ਨਹੀਂ ਹੁੰਦਾ
ਆਇਆ ਨਾਲ ਦੁੱਧ ਲੈ ਕੇ ਆਇਆ
ਉਹਦੇ ਨਾਲ ਖਾ ਲੈਂਦੀ ਆ ਇਹ।
ਚੌਪਸਟਿਕ ਨਾਲ।
ਮੈਂ
ਸਾਡੇ ਸਾਨੂੰ ਫੜਨੀ ਨਹੀਂ ਹੁੰਦੀ ਹੈਗੀ ਉਹ।
ਫੋਨ ਜਾਰੀ ਕਰਦਾ ਆਪਾਂ ਝੋਕਾ ਲਿਆ
ਇਹ ਚਾਈਨਾ ਦੇ ਇੰਪੋਰਟ ਕਰਾਈ ਹੈ
ਇਹ ਚਾਈਨਾ ਦਾ ਨਹੀਂ, ਸਾਊਥ ਸਾਊਥ ਕੋਰੀਆ।
ਉਹ ਆਇਆ ਯਾਰ, ਚੱਲਦੇ ਆ।
ਇਹ, made
ਪੰਜ
ਇਹ Korean
in made in
minute ਲਾਉਣੇ ਆਪਾਂ ਆਏ
product ਆ,
South Korea,
ਸੀਗੇ।
ਹੈ
Korean product.
made in South Korea.
ਇਹ ਪਤਾ ਨਹੀਂ ਵਾਕਈ ਯਾਰ ਸਾਡੇ ਕੋਲ ਫੜ ਹੀ ਨਹੀਂ ਹੁੰਦਾ ਹੈਗਾ, ਸਾਡੇ ਕੋਲ ਹਿਲਦਾ ਹੀ ਨਹੀਂ ਹੈਗਾ ਇਦਾਂ।
ਉਹ ਦੇਖੋ,
ਨਹੀਂ ਹਾਲਾਤ ਮੈਂ ਵੀ ਲਿਆ ਮਾੜਾ ਮੋਟਾ
ਰੋਟੀ ਕੀ
ਕੱਲਾ ਕੱਲਾ ਮੈਗੀ ਦਾ ਦਾਣਾ ਖਾ ਲੈਂਦੀ ਹੈ ਚੱਕ ਕੇ।
ਅੱਜ।
ਕੱਲਾ ਕੱਲਾ ਪੀਸ ਚੱਕ ਕੇ ਖਾ ਲੈਣਾ ਇਹਨੇ।
ਹਾਂ, ਬੈਂਗਣ ਵਾਲੀ ਸਬਜ਼ੀ, ਭਰਵੇਂ ਬੈਂਗਣ, ਪਰੌਂਠੀ ਨਾਲ
ਪਤਾ ਕੀ ਕਰਦੀ ਐ ਇਹ ਨਾ, ਇਦਾਂ ਫੜ ਕੇ ਉਹਦੇ ਉੱਤੇ ਇਦਾਂ ਦੱਬ ਕੇ ਨਾ ਉਹਨੂੰ ਐ ਘੁਮਾਉਂਦੀ ਰਹਿੰਦੀ
ਉਹ ਦੇਖ
ਹਰਮਨ ਏਦਾਂ,
ਆ।
ਉਹ ਦੇਖ ਉਹ ਦੇਖ,
ਉਹਨੂੰ ਬਣਾ ਫਿਰ ਬਾਹਰ
ਹਰਮਨ ਏਦਾਂ ਕਰਦਾ।
ਐਦਾਂ ਫੜ, ਐਦਾਂ ਨਹੀਂ ਫੜਨਾ,
ਮੈਨੂੰ ਇੱਦਾਂ ਵੀ ਆ
ਫੜਿਆ ਵੀ ਜਾਂਦਾ।
ਇਹ ਐਦਾਂ ਫੜਨਾ ਪਿੱਛੋਂ।
ਕਿੰਨੀਆਂ ਕਿੰਨੀਆਂ ਬਣ ਗਈਆਂ? ਓਕੇ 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 ਓਕੇ, ਚਲੋ ਆਇਓ, ਬਣਾ ਕੇ ਲੈ ਆਓ ਫਿਰ ਅੰਦਰ ਦੇਖਦੇ ਕੀ ਕਰਦੇ ਸਾਰੇ ਜਣੇ।
ਲੋ ਜੀ ਅੱਜ ਆਪਾਂ ਰੋਟੀ ਨਹੀਂ ਖਾਣੀ, ਆਪਾਂ ਖਾਣ ਲੱਗੇ ਇਕੱਲੇ ਰਾਜਮਾ।
ਦਾਤਾ ਨੇ ਦਰਦ ਕੀਤਾ ਹਾਏ ਦੀ ਸ਼ਾਮੀ ਰੋਟੀ ਖਾਦੀ, ਮੈਨੂੰ ਚੇਤਾ ਭੁੱਲ ਗਿਆ, ਮੈਂ ਪੁੱਛਣ ਲੱਗ ਪਈ ਦਿਖਾ ਉਹਦੀ ਦਾੜ ਕਿੱਦਾਂ, ਮੇਰੇ ਹੁਣ ਚੇਤਾ ਆਇਆ ਪਤਾ।
ਤੇ ਹਰਮਨ ਨੇ ਵੀ ਇਕੱਲੇ ਰਾਜਮਾ ਹੀ ਖਾਣੇ ਆ। ਤੇ ਇਹਨਾਂ ਦੀ ਮਾਸੀ ਨੇ ਅੱਜ ਚੂਰੀ ਕੁੱਟ ਕੇ ਖਾਣ ਲੱਗੀ ਆ।
ਚੂਰੀ ਕੁੱਟ ਲੈਣੀ। ਮੇਰੀ ਜਦੋਂ ਵੀ ਦਾੜ ਦੁਖਦੀ ਤੇ ਮੈਂ ਚੂਰੀ ਕੁੱਟ ਅੱਜ ਮੇਰਾ ਦਿਲ ਕੀਤਾ
ਤੇ ਆਪਾਂ ਦੇਖ ਰਹੇ ਸੀਗੇ ਜਗਨਨਾਥਪੁਰੀ ਦੇ ਮੰਦਿਰ ਦੇ ਰਹੱਸ।
ਪਰੌਂਠੀ ਬਣਾ ਲਈ ਲੂਣ ਵਾਲੀ, ਘਿਓ ਪਾ ਕੇ ਚੂਰੀ ਕੁੱਟ ਲਈ ਉਹਦੀ।
ਹੂੰ
ਪਰੌਂਠੀ ਜ਼ਿਆਦਾ ਵਧੀਆ ਸੌਫਟ ਜਿਹੀ ਬਣ ਗਈ।
ਅੱਧਾ ਕੁ ਦੇਖ ਲਿਆ, ਥੋੜਾ ਜਿਹਾ ਰਹਿ ਗਿਆ। ਇਹਨਾਂ ਨੇ ਖਾ ਲਿਆ ਨਿਊਡਲ ਤੇ ਇਹਨਾਂ ਨੇ ਹੁਣ ਕੁਝ ਨਹੀਂ ਖਾਣਾ ਹੈਗਾ।
ਯੈਸ।
ਉਹ ਸਾਡਾ ਬੁਖਾਰ ਵਾਲਾ ਬੰਦਾ।
ਆਹ
ਓਏ ਜਾਣਾ ਸਵੇਰੇ ਸਕੂਲੇ?
ਦੇਖਦੇ ਆ ਸਵੇਰੇ ਕਿੱਦਾਂ ਦਾ ਮਾਹੌਲ, ਕੀ ਮਾਹੌਲ ਦੇ ਹਿਸਾਬ ਨਾਲ ਦੇਖਾਂਗੇ ਫਿਰ।
ਇਹ ਪੜਨਾ ਪੜਨਾ ਹੈਗਾ, ਅਨਪੜ੍ਹ ਰਹਿਣਾ।
ਚਲੋ ਠੀਕ ਆ, ਖਾ ਕੇ ਮਿਲਦੇ ਆ ਹੁਣ।
ਕਹਿੰਦੇ ਦੇਖਦੇ ਆ।
ਆਹੋ ਦੇਖਦੇ ਆ।
ਮੂਹਰੇ ਬਥੇਰੀਆਂ ਛੁੱਟੀਆਂ ਆ ਜਾਣੀਆਂ, ਦੁਸਹਿਰੇ ਦੀ ਆ ਜਾਣੀ ਆ।
ਚਲੋ ਠੀਕ ਆ ਜੀ, ਮਿਲਦੇ ਆ। ਰਾਜਮਾ ਖਾ ਲਈਏ ਹੁਣ। ਪੌਣੇ ਦਸ ਹੋ ਗਏ ਨੇ ਜੀ ਤੇ ਇੱਧਰ ਰਸੋਈ ਹੋ ਗਈ ਸਾਰੀ ਕਲੀਨ, ਕੁੜੀ ਨੇ ਕਰਤੀ ਆ। ਤੇ ਇੱਧਰ ਪੱਲੂ ਦਾ ਕਰਦੇ ਜੀ ਬੁਖਾਰ ਚੈੱਕ ਜੀ। ਹਾਂਜੀ ਕਿੱਦਾਂ ਜੀ?
ਬੁਖਾਰ ਤਾਂ ਘਟ ਗਿਆ ਇਹਦਾ।
ਹਾਂ ਅੱਜ ਮੇਰਾ ਵੀ ਯਾਰ ਪੇਟ ਜ਼ਿਆਦਾ ਹੀ ਕੁਝ ਹੋ ਗਿਆ ਕੰਮ ਖਰਾਬ, ਤੇ ਮੈਨੂੰ ਜਵੈਨ ਜਵੂਨ ਜੀ ਦਿਓ, ਮੂੰਹ 'ਚ ਪਾਣੀ ਭਰ ਕੇ ਆਂਦਾ, ਕਿਤੇ ਉਲਟੀ ਨਾ ਆ ਜਾਵੇ।
ਆਈ।
ਤੇ ਚਲੋ ਤੁਸੀਂ ਕਰੋ ਯਾਰ ਬਲੌਗ the and.
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਮਿਲਦੇ ਆ ਕੱਲ ਇੱਕ ਨਵੇਂ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.